ਇਹ ਜਿਹੜੇ ਹੁਣ ਚਾਰ ਆਏ ਨੇ ਕੈਂਡੀਡੇਟ, ਅਨਿਲ ਜੋਸ਼ੀ ਜੀ ਹੈ, ਆਪਣਾ ਕੁਲਦੀਪ ਸਿੰਘ ਧਾਲੀਵਾਲ ਜੀ ਹੈ, ਇਹ ਪਹਿਲਾਂ ਆਪ ਦੇ ਵਿੱਚ ਮੰਤਰੀ ਵੀ ਨੇ। ਇਹ ਮੰਤਰੀ ਵੀ ਰਹੇ ਤਾਂ ਵੀ ਇਹ ਕਿ- ਕਿਸੇ ਨੂੰ ਆ ਕੇ ਤੇ ਪਬਲਿਕ ਨੂੰ ਮਿਲਿਆ ਹੀ ਨਹੀਂ ਹੈ। ਸਰ, ਉਹ ਹਰੇ ਕਿਉਂ? ਹਰੇ ਕਿਉਂ? ਜੇ ਉਹਨਾਂ ਕੰਮ ਕੀਤਾ ਹੁੰਦਾ ਤੇ ਹਰੇ ਕਿਉਂ? ਦੇਖੋ, ਕੱਲ ਪਹਿਲਾਂ ਬੀਜੇਪੀ ਚ ਮੰਤਰੀ ਰਹੇ, ਮੰਤਰੀ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਿਆ। ਠੀਕ ਹੈ ਜੀ। ਜਿੰਨੇ ਬੰਦੇ ਨੇ ਡਿਵੈਲਪਮੈਂਟ ਕੀਤੀ ਹੋਵੇ, ਉਹਨੂੰ ਪਬਲਿਕ ਉਹਦਾ ਸਾਥ ਨਹੀਂ ਦੇਗੀ।
ਮੌਜੂਦਾ ਸਰਕਾਰ ਦੀ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਦੀ, ਉਹ ਜਦੋਂ ਦੀ ਪਾਰਟੀ ਬਣੀ ਹੋਈ ਹੈ, ਉਹਨਾਂ ਦੇ ਕਿਸ ਤਰ੍ਹਾਂ ਦੇ ਕੰਮ ਵੇਖਦੇ ਜੀ?
ਸਰ, ਕੁਲਦੀਪ ਸਿੰਘ ਧਾਲੀਵਾਲ ਨੇ ਜੇ ਕੋਈ ਕੰਮ ਕੀਤਾ ਹੁੰਦਾ ਤੇ ਅੱਜ ਉਹਨੂੰ ਮੰਤਰੀ ਤੋਂ ਐਮਪੀ ਦੀ ਸੀਟ ਕਿਉਂ ਦੇ ਦਿੱਤੀ? ਕਿਹੜੀ ਗੱਲੋਂ ਦਿੱਤੀ? ਠੀਕ ਹੈ, ਮੌਜੂਦਾ ਇੱਥੋਂ ਦੇ ਮੰਤਰੀ ਨੇ, ਕਦੀ ਅੱਜ ਤੱਕ ਅਸੀਂ ਤੇ ਦੇਖੇ ਨਹੀਂ ਉਹਨਾਂ ਨੂੰ ਨਾ ਕੋਈ ਉਹਨੂੰ। ਭ- ਭਾਜੀ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇੱਧਰੋਂ ਆ ਕੰਪਨੀ ਬਾਗ ਤੋਂ ਲੰਘ ਜਾਓ, ਉਹ ਸਾਈਡ ਦੇ ਉੱਤੇ ਰਾਤ ਨੂੰ ਖਲੋਤੇ ਹੁੰਦੇ ਆ, ਆਪਣਾ ਛੁਰੀਆਂ ਮਾਰਦੇ ਆ ਲੋਕਾਂ ਦਾ ਚੈਨ ਸਨੈਚਰ, ਮਤਲਬ ਆਦਮੀ ਸੇਫ ਹੈਗਾ? ਰੋਜ਼ ਹੀ ਕ੍ਰਾਈਮ, ਕ੍ਰਾਈਮ, ਕਿਤੇ ਕਿਤੇ ਬਤਾਲੀ ਲੱਖ ਰੁਪਈਆ ਲੁੱਟਣ ਦੇ ਆ, ਕਿਤੇ ਕਿਸੇ ਨੂੰ ਗੋਲੀ ਮਾਰ ਕੇ ਜਾ ਰਹੇ ਆ, ਕਿਤੇ ਕੁਛ ਸ਼ਰੇਆਮ ਤੇ ਉਹ ਕਰਦੇ ਪਏ ਨੇ। ਲਾਗੇ ਪੁਲਿਸ ਦਾ ਥਾਣਾ ਹੁੰਦਾ ਵਾ, ਤਾਂ ਵੀ ਲੁੱਟ ਕੇ ਲੈ ਜਾਂਦੇ। ਵਿਜੇ ਕੁਮਾਰ ਪ੍ਰਤਾਪ ਜਦੋਂ ਆਈਪੀਐਸ ਅਫਸਰ ਸੀ, ਇੱਥੇ ਐਸਐਸਪੀ ਵੀ ਰਹੇ ਆ, ਅਸੀਂ ਆਪ ਖੁਦ ਉਹਨਾਂ ਦੀ ਤਾਰੀਫ ਕਰਦੇ ਆ। ਉਹ ਆ ਕੇ ਭੇਸ਼ ਬਦਲ ਕੇ ਵੇਖਦੇ ਸੀ, ਜਿਹੜਾ ਕ੍ਰਾਈਮ ਕਰਦਾ ਸੀ ਉਹਨੂੰ ਫੜਦੇ ਸੀ।
ਤੇ ਬਿੱਲ ਨਾ ਨਾਲ ਵੋਟਾਂ ਨਹੀਂ ਹੋਣਗੀਆਂ। ਪਹਿਲੋਂ ਅਸਰ ਹੈਗਾ ਸੀ, ਹੁਣ ਅਸਰ ਉਹਦਾ ਖਤਮ ਹੋ ਗਿਆ, ਕਿਉਂਕਿ ਬਾਕੀ ਚੀਜ਼ਾਂ ਜਿਹੜੀਆਂ ਨਾ ਫੇਲ ਹੋ ਗਈਆਂ, ਕਿਉਂਕਿ ਖੋਹਾਂ ਹੁੰਦੀਆਂ ਵੀ ਹੈ, ਲਾਈਟਾਂ ਆਮ ਪਬਲਿਕ ਜਾਂਦੀ ਵੀ ਹੈ, ਕੋਈ ਸੁਣਾਈ ਨਹੀਂ ਹੁੰਦੀ ਕਿਸੇ ਅਫਸਰ ਕੋਲ। ਮੈਂ ਫੋਨ ਕੀਤਾ, ਕੋਈ ਫੋਨ ਹੀ ਨਹੀਂ ਚੁੱਕਦਾ।
Lok Sabha Election ਆ ਗਏ ਨੇ ਤੇ ਸਿਆਸੀ ਅਖਾੜਾ ਜਿਹੜਾ ਚੰਗੀ ਤਰ੍ਹਾਂ ਭਖ ਚੁੱਕਿਆ ਹੈ। ਚਾਰੋਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਜਾਰੀ ਕਰ ਦਿੱਤੇ ਹੋਏ ਨੇ। ਗੱਲ ਕਰੀਏ, ਲੋਕਾਂ ਦੀ ਰਾਏ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਹੀ ਜਿਹੜੀ ਸਰਕਾਰ ਬਣਾਉਣ 'ਚ ਸਭ ਤੋਂ ਵੱਡੀ ਮਦਦ ਕਰਦੇ ਨੇ। ਤਾਂ ਲੋਕਾਂ ਦੀ ਰਾਏ ਲੈਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਿਸ ਦੀ ਸਰਕਾਰ ਲਿਆਉਣਾ ਚਾਹੁੰਦੇ ਨੇ। ਤਾਂ ਅਸੀਂ ਇਸ ਵੇਲੇ ਪਹੁੰਚੇ ਹਾਂ ਅੰਮ੍ਰਿਤਸਰ ਦੇ ਇਲਾਕੇ ਵਿੱਚ ਕੰਪਨੀ ਬਾਗ 'ਚ, ਜਿੱਥੇ ਲੋਕਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਕਿ ਅਕਸਰ ਲੋਕਾਂ ਦੇ ਮਨਾਂ ਵਿੱਚ ਕੀ ਚੱਲ ਰਿਹਾ, ਲੋਕ ਕਿਹੋ ਜਿਹੀ ਸਰਕਾਰ ਚਾਹੁੰਦੇ ਨੇ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ ਨੇ। ਸਰ, ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅ, ਵੋਟ ਆ ਰਹੀ ਹੈ, ਤੁਸੀਂ ਸ- ਦੇਖਿਆ ਹੀ ਹੈ ਲੋਕ ਸਭਾ ਦੇ ਇਲੈਕਸ਼ਨ ਨੇ, ਚਾਰੋਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਾਰੀ ਕਰਤੇ ਨੇ। ਦੋ ਵਾਰ ਐਮਪੀ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ, ਦੂਸਰੀ ਅਕਾਲੀ ਦਲ ਤੋਂ ਗੱਲ ਕਰੀਏ ਅਨਿਲ ਜੋਸ਼ੀ, ਤਾਂ ਮੌਜੂਦਾ ਸਰਕਾਰ ਆਮ ਪਾਰਟੀ ਤੋਂ ਕੁਲਦੀਪ ਧਾਲੀਵਾਲ। ਤਾਂ ਕਿਸ ਚਿਹਰੇ ਨੂੰ ਵੋਟ ਪਾਉਣਾ ਚਾਹੁੰਦੇ ਜੀ, ਕਿਸ ਤਰ੍ਹਾਂ ਦਾ ਐਮਪੀ ਚਾਹੁੰਦੇ ਜੀ?
ਸਰ, ਦੇਖੋ, ਜਿਹੜੀ ਸਰਕਾਰ ਦੇ ਵਿੱਚ ਜਿਹੜਾ ਆਦਮੀ ਸੰਸਦ ਦੇ ਵਿੱਚ ਜਾ ਕੇ ਬੋਲਦਾ ਹੈ, ਉਹਦੇ ਵਿੱਚ ਤੇ ਗੁਰਜੀਤ ਸਿੰਘ ਔਜਲਾ ਹੀ ਬੋਲੇ ਆ। ਉਹਨਾਂ ਨੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਵਾਸਤੇ ਵੀ, ਇਹ ਦੇਖੋ ਤੁਸੀਂ ਆਪਣਾ ਜਿਹੜੇ ਹਾਈਵੇ ਬਣਦੇ ਪਏ ਆ, ਪੁਲ ਬਣਦੇ ਪਏ ਆ, ਉਹਨਾਂ ਵਾਸਤੇ ਵੀ ਉਹਨਾਂ ਨੇ ਸੰਸਦ ਦੇ ਵਿੱਚ ਜਾ ਕੇ ਬੋਲਿਆ ਵਾ। ਸੋ ਇਸ ਟਾਈਮ ਤੇ ਜਿਹੜੀ ਆਵਾਜ਼ ਹੈ ਉਹ ਤੇ ਗੁਰਜੀਤ ਸਿੰਘ ਔਜਲਾ, ਜਿਹੜਾ ਮੌਜੂਦਾ ਐਮਪੀ ਹੈ, ਜਿਹਨੇ ਕੰਮ ਕੀਤੇ ਲੋਕਾਂ ਦੇ, ਲੋਕਾਂ ਦੇ ਵਿੱਚ ਵਿਚਰਿਆ ਵਾ। ਇਹ ਜਿਹੜੇ ਹੁਣ ਚਾਰ ਆਏ ਨੇ ਕੈਂਡੀਡੇਟ, ਅਨਿਲ ਜੋਸ਼ੀ ਜੀ ਹੈ, ਆਪਣਾ ਕੁਲਦੀਪ ਸਿੰਘ ਧਾਲੀਵਾਲ ਜੀ ਹੈ, ਇਹ ਪਹਿਲਾਂ ਆਪ ਦੇ ਵਿੱਚ ਮੰਤਰੀ ਵੀ ਨੇ। ਇਹ ਮੰਤਰੀ ਵੀ ਰਹੇ ਤਾਂ ਵੀ ਇਹ ਕਿ- ਕਿਸੇ ਨੂੰ ਆ ਕੇ ਤੇ ਪਬਲਿਕ ਨੂੰ ਮਿਲਿਆ ਹੀ ਨਹੀਂ ਹੈ। ਸੋ ਜਿਹੜਾ ਆਦਮੀ ਪਬਲਿਕ ਦੇ ਵਿੱਚ ਰਹੇਗਾ, ਉਹੀ ਆਦਮੀ ਜਿੱਤ ਦਾ ਹੱਕਦਾਰ ਬਣਦਾ।
ਪਰ ਜੇ ਗੱਲ ਕਰ ਲਈਏ ਅਕਾਲੀ ਦਲ ਦੀ, ਅਕਾਲੀ ਦਲ ਤੋਂ ਅਨਿਲ ਜੋਸ਼ੀ ਜੀ ਦਾ ਕਹਿਣਾ ਹੈ ਕਿ ਜਦੋਂ ਸਰਕਾਰ 'ਚ ਸਨ ਤਾਂ ਉਹਨਾਂ ਦੁਆਰਾ ਇੰਨੇ ਕੰਮ ਕੀਤੇ ਗਏ ਨੇ ਕਿ ਸੜਕਾਂ ਦੀ ਗੱਲ ਕਰ ਲਈਏ, ਪਾਰਕਾਂ ਦੀ ਗੱਲ ਕਰ ਲਈਏ, ਸਾਰੀ ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਜੇਕਰ ਉਹ ਸਰਕਾਰ ਥੋੜ੍ਹਾ ਹੋਰ ਟਾਈਮ ਦਿੰਦੀ ਤਾਂ ਉਹਨਾਂ ਨੇ ਆਈ ਪੀ ਐਲ ਸਟੇਡੀਅਮ ਵੀ ਇੱਥੇ ਬਣਾਉਣ ਦੀ ਸੋਚੀ ਸੀ, I T C ਵਰਗੇ ਹੋਰ ਜਿਹੜੇ ਪਲਾਨ ਸੋਚ ਕੇ ਬੈਠੇ ਸਨ। ਤੇ ਉਹਨਾਂ ਦਾ ਕਹਿਣਾ ਕਿ ਸਾਨੂੰ ਜਨਤਾ ਨੇ ਦੁਬਾਰਾ ਮੌਕਾ ਹੀ ਨਹੀਂ ਦਿੱਤਾ, ਕਿਉਂਕਿ ਸਰਕਾਰ ਸਾਡੀ ਆਈ ਹੀ ਨਹੀਂ ਤੇ ਕੰਮ ਕਿਸ ਤਰ੍ਹਾਂ ਕਰਦੇ।
ਸਰ ਉਹ ਹਰੇ ਕਿਉਂ, ਹਰੇ ਕਿਉਂ? ਜੇ ਉਹਨਾਂ ਕੰਮ ਕੀਤਾ ਹੁੰਦਾ ਤੇ ਹਰੇ ਕਿਉਂ? ਦੇਖੋ, ਕੱਲ ਪਹਿਲਾਂ ਬੀਜੇਪੀ 'ਚ ਹੀ ਮੰਤਰੀ ਰਹੇ, ਮੰਤਰੀ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਈ, ਠੀਕ ਹੈ ਜੀ। ਜਿੰਨੇ ਬੰਦੇ ਨੇ ਡਿਵੈਲਪਮੈਂਟ ਕੀਤੀ ਹੋਵੇ ਉਹਨੂੰ ਪਬਲਿਕ ਉਹਦਾ ਸਾਥ ਨਹੀਂ ਦੇਗੀ। ਕਿਹੜੀ ਗੱਲੋਂ ਹਰੇ ਫਿਰ ਉਹ? ਕਿਉਂ ਹਰੇ? ਜੇ ਸਟੇਡੀਅਮ ਹੈ ਜਾਂ ਉਹ ਆ, ਜਦੋਂ ਇਹ ਦਸ ਸਾਲ ਤੇ ਰਹੇ ਕਾਂਗਰਸ ਅਕਾਲੀ ਸਰਕਾਰ
ਪਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਪਹਿਲੇ ਅੰਮ੍ਰਿਤਸਰ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ। ਜੇਕਰ ਗੱਲ ਕਰ ਲਈਏ ਏਅਰਪੋਰਟ ਦੇ ਹਾਲਾਤ ਇੰਨੇ ਮਾੜੇ ਸੀ ਰੋਡ ਦੇ, ਹੁਣ ਜਦੋਂ ਕੋਈ ਬਾਹਰੋਂ ਆਉਂਦਾ ਤਾਂ ਲੋਕ ਚਾਹ ਦੇ ਵਿੱਚ ਏਅਰਪੋਰਟ ਦੇ ਲਾਗੇ ਉਹਨੂੰ ਘੁਮਾਉਂਦੇ ਨੇ ਕਿ ਦੇਖੋ ਸਾਡਾ ਜਿਹੜਾ ਸ਼ਹਿਰ ਹੈ ਬਾਹਰ ਦੇ ਵਾਂਗੂ ਲੱਗਦਾ।
ਸਰ ਇਹ ਏਅਰਪੋਰਟ ਤੇ ਵੇਖੋ ਇੱਕ ਇੰਟਰਨੈਸ਼ਨਲ ਹੈਗਾ, ਇਹ ਤੇ ਹਰ ਗੌਰਮੈਂਟ ਜਿਹੜੀ ਵੀ ਆਏਗੀ ਉਹਨੇ ਬਣਾਉਣਾ ਹੀ ਬਣਾਉਣਾ ਵਾ, ਉਹਨੇ ਇਹਨੂੰ ਬਣਾਉਣਾ ਵਾ। ਕਿਉਂ ਕਿ ਕੱਲ੍ਹ ਨੂੰ ਵਿਦੇਸ਼ੀ ਟੂਰਿਸਟ ਆਉਂਦਾ ਵਾ, ਆਪਣੀ ਬੇਇੱਜ਼ਤੀ ਤੇ ਨਹੀਂ ਆਪਾਂ ਕਿਸੇ ਨੇ ਵੀ ਆਪਣੀ ਸਰਕਾਰ ਨੂੰ ਕਿਸੇ ਨੇ ਕਰਾਉਣੀ ਆਪਣੀ, ਉਹਦੇ ਟੂਰਿਸਟ ਆਉਂਦਾ ਵਾ, ਉਹਨੇ ਤੇ ਆਪਣਾ ਡਿਵੈਲਪਮੈਂਟ ਕਰਨੀ ਹੀ ਕਰਨੀ ਹੈ। ਏਅਰਪੋਰਟ ਬਣਨਾ ਹੀ ਬਣਨਾ ਵਾ। ਏਅਰਪੋਰਟ ਹੱਲੇ ਕਿੰਨੀਆਂ ਕੁ ਫਲੈਟਾਂ ਰੁਕੀਆਂ ਹੋਈਆਂ ਵਾ, ਵੇਖੋ ਮੇਰੀ ਗੱਲ ਸੁਣੋ, ਕਿੰਨੀਆਂ ਕੁ ਫਲੈਟਾਂ ਲਿਆਏ ਕੋਈ, ਫਿਰ ਵੀ ਔਜਲਾ ਸਾਹਿਬ ਕੁਛ ਨਾ ਕੁਛ ਲੈ ਕੇ ਆਏ ਨੇ ਅੰਮ੍ਰਿਤਸਰ ਦੇ ਵਿੱਚ। ਅਸੀਂ ਇਹ ਨਹੀਂ ਕਹਿੰਦੇ ਵੀ ਵੀ ਉਹ, ਪਰ ਕੁਛ ਨਾ ਕੁਛ ਇੱਥੇ ਲੈ ਕੇ ਆਏ ਨੇ।
ਮੌਜੂਦਾ ਸਰਕਾਰ ਦੀ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਦੀ, ਉਹ ਜਦੋਂ ਦੀ ਪਾਰਟੀ ਬਣੀ ਹੋਈ ਹੈ ਉਹਨਾਂ ਦੇ ਕਿਸ ਤਰ੍ਹਾਂ ਦੇ ਕੰਮ ਵੇਖਦੇ ਜੇ?
ਸਰ ਕੁਲਦੀਪ ਸਿੰਘ ਧਾਲੀਵਾਲ ਨੇ ਜੇ ਕੋਈ ਕੰਮ ਕੀਤਾ ਹੁੰਦਾ ਤੇ ਅੱਜ ਉਹਨੂੰ ਮੰਤਰੀ ਤੋਂ ਐਮਪੀ ਦੀ ਸੀਟ ਕਿਉਂ ਦੇਤੀ? ਕਿਹੜੀ ਗੱਲੋਂ ਦਿੱਤੀ? ਠੀਕ ਹੈ, ਮੌਜੂਦਾ ਇੱਥੋਂ ਦੇ ਮੰਤਰੀ ਨੇ ਕਦੀ ਅੱਜ ਤੱਕ ਅਸੀਂ ਤੇ ਦੇਖੇ ਨਹੀਂ ਉਹਨਾਂ ਨੂੰ, ਨਾ ਕੋਈ ਉਹਨਾਂ। ਭਾਈ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇੱਧਰੋਂ ਆ ਕੰਪਨੀ ਬਾਗ ਤੋਂ ਲੰਘ ਜਿਓ, ਉਹ ਸਾਈਡ ਦੇ ਉੱਤੇ ਰਾਤ ਨੂੰ ਖਲੋਤੇ ਹੁੰਦੇ ਆ, ਆਪਣਾ ਛੁਰੀਆਂ ਮਾਰਦੇ ਆ, ਲੋਕਾਂ ਦਾ ਚੈਨ ਸਨੇਚਰ ਸਾਰ, ਮਤਲਬ ਆਦਮੀ ਸੇਫ ਹੈਗਾ? ਜੇ ਅੰਮ੍ਰਿਤਸਰ ਦੇ ਵਿੱਚ ਸੇਫ ਹੈਗਾ ਤੁਸੀਂ ਦੱਸੋ। ਰੋਜ਼ ਹੀ ਕ੍ਰਾਈਮ ਕ੍ਰਾਈਮ, ਕਿਤੇ ਕਿਤੇ ਬਤਾਲੀ ਲੱਖ ਰੁਪਈਆ ਲੁੱਟਣ ਡੇ ਆ, ਕਿਤੇ ਕਿਸੇ ਨੂੰ ਗੋਲੀ ਮਾਰ ਕੇ ਜਾ ਰਹੇ ਆ, ਕਿਤੇ ਕੁਛ ਸ਼ਰੇਆਮ ਤੇ ਉਹ ਕਰਦੇ ਪਏ ਨੇ। ਲਾਗੇ ਪੁਲਿਸ ਦਾ ਥਾਣਾ ਹੁੰਦਾ ਵਾ ਤਾਂ ਵੀ ਉਹ ਲੁੱਟ ਕੇ ਲੈ ਜਾਂਦੇ ਪਏ।
ਬਿਲਕੁਲ, ਇਹ ਥੋੜ੍ਹੇ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਸਾਬਕਾ ਆਈ ਪੀ ਐਸ ਅਫਸਰ ਵਿਜੇ ਕੁਮਾਰ ਪ੍ਰਤਾਪ ਸਿੰਘ ਵੱਲੋਂ ਇੱਕ ਸਪੀਚ ਦਿੱਤੀ ਗਈ ਹੈ ਤੇ ਜਿਨ੍ਹਾਂ ਨੇ ਆਪਣੀ ਸਰਕਾਰ ਤੇ ਨਿਸ਼ਾਨਾ ਕੱਸਿਆ ਤੇ ਉੱਚ ਅਧਿਕਾਰੀਆਂ ਦੇ ਨਾਂ ਵੀ ਲਏ ਹੈ, ਉਹ ਵੀਡੀਓ ਨੂੰ ਕਿਸ ਤਰ੍ਹਾਂ ਦੇਖਦੇ?
ਸਰ ਉਹ ਕਿਉਂ ਦਿੱਤਾ? ਆਈਪੀਐਸ ਅਫਸਰ ਰਹੇ ਹੋ, ਕਿਉਂ ਨਸ਼ਾ, ਇਹ ਨਸ਼ਾ ਹੀ ਵਿਕਾਣ ਦੇ ਨਾ, ਫਿਰ ਉਹਨਾਂ ਨੇ ਆਪਣੇ ਰਾਘਵ ਚੱਢਾ ਦੇ ਖਿਲਾਫ ਬੋਲੇ ਕਿ ਨਹੀਂ ਕਿ ਨਸ਼ਾ ਦੇ ਉਹ ਕਰਾ ਦੇ? ਪਹਿਲਾਂ ਵਿਕਰਮ ਸਿੰਘ ਮਜੀਠੀਆ ਦਾ ਨਾਂ ਆਉਂਦਾ ਸੀ, ਹੁਣ ਰਾਘਵ ਚੱਢਾ ਜੀ ਆ ਗਏ। ਜੇ ਕੰਮ ਕਰਦੇ ਪਏ ਨੇ ਤੇ ਤਾਂ ਹੀ ਉਹਨਾਂ ਨੇ ਬੋਲਿਆ, ਠੀਕ ਹੈ ਕਿ ਨਹੀਂ? ਜੇ ਉਹਨਾਂ ਦੇ ਆਪਣੀ ਹੀ ਸਰਕਾਰ ਦਾ ਆਪਣਾ ਐਮਐਲਏ ਜਿਹੜਾ ਵਾ ਉਹ ਬੋਲਦਾ ਪਿਆ ਵਾ। ਵਿਜੇ ਕੁਮਾਰ ਪ੍ਰਤਾਪ ਜਦੋਂ ਆਈਪੀਐਸ ਅਫਸਰ ਸੀ, ਇੱਥੇ ਐਸਐਸਪੀ ਵੀ ਰਹੇ ਆ, ਅਸੀਂ ਆਪ ਖੁਦ ਉਹਨਾਂ ਦੀ ਤਾਰੀਫ ਕਰਦੇ ਹਾਂ। ਉਹ ਆ ਕੇ ਭੇਸ਼ ਬਦਲ ਕੇ ਵੇਖਦੇ ਸੀ, ਜਿਹੜਾ ਕ੍ਰਾਈਮ ਕਰਦਾ ਸੀ ਉਹਨੂੰ ਫੜਦੇ ਸੀ। ਸੋ ਉਹ ਸਰਕਾਰ ਦੇ ਖਿਲਾਫ ਜਿਹੜਾ ਬੋਲਦਾ ਪਿਆ ਉਹ ਕਿੰਨਾ ਕੁ ਦੁਖੀ ਹੋਏਗਾ?
ਜੇ ਗੱਲ ਕਰ ਲਈਏ ਬੀਜੇਪੀ ਸਰਕਾਰ ਦੀ, ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਚਾਰ ਸੌ ਸੀਟਾਂ ਤੋਂ ਪਲੱਸ ਆਣਗੇ, ਤਾਂ ਬੀਜੇਪੀ ਦੇ ਕੰਮਾਂ ਨੂੰ ਕਿਸ ਤਰ੍ਹਾਂ ਵੇਖਦੇ?
ਸਰ, ਬੀਜੇਪੀ ਵਾਲੇ ਤੁਸੀਂ ਮੈਂ ਦੇਖੋ, ਅੰਮ੍ਰਿਤ ਪੰਜਾਬ ਦੇ ਵਿੱਚ ਉਹਨਾਂ ਦਾ ਆਧਾਰ ਨਹੀਂ ਹੈਗਾ। ਆਪਾਂ ਬਾਹਰ ਦੀ ਤੇ ਗੱਲ ਹੀ ਨਹੀਂ ਕਰਦੇ, ਆਧਾਰ ਨਹੀਂ ਹੈਗਾ, ਪਰ ਫਿਰ ਵੀ ਉੱਥੇ ਉਹਨਾਂ ਨੇ ਈਵੀਐਮ ਜਿਹੜੀਆਂ ਹੈਗੀਆਂ ਉਹਨਾਂ ਨੇ ਉਹ ਚ- ਕਰਦੇ ਕਰਦੇ ਆ ਈਵੀਐਮ ਵਗੈਰਾ ਉਹਨਾਂ ਕਰਕੇ ਉਹਨਾਂ ਨੇ ਆਪਣਾ ਸਰਕਾਰ, ਕਿਉਂ ਕਿ ਜੇ ਤੇ ਬੀਜੇਪੀ ਦਾ ਆਧਾਰ ਹੋਵੇ ਤੇ ਅੱਜ ਇਹ ਵੱਖਰੇ ਵੱਖਰੇ ਕਿਉਂ ਹੁੰਦੇ? ਤੇ ਮੇਰੇ ਇੱਕ ਦੱਸੋ, ਅਕਾਲੀ ਦਲ ਤੇ ਇਹ ਜਿਹੜੀ ਪਾਰਟੀ ਹੈ ਇਹ ਵੱਖਰੀ ਕਿਉਂ ਹੋਈ? ਕਿਉਂ ਹੋਈ ਕਿ ਜੇ ਇਹਨਾਂ ਦਾ ਆਧਾਰ ਹੀ ਨਹੀਂ ਹੈਗਾ, ਆਪਸ 'ਚ ਹੀ ਲੜੀ ਜਾਂਦੇ ਆ। ਕੋਈ ਕੰਮ ਕੀਤਾ ਇਹਨਾਂ ਨੇ? ਮੈਨੂੰ ਦੱਸੋ। ਜੇ ਅਕਾਲੀ ਦਲ ਸੀ ਉਦੋਂ ਨਸ਼ਾ ਵਿਕਦਾ ਸੀ ਹੈ, ਨਸ਼ਾ ਦੇ ਨਸ਼ੇ ਦੀ ਤੇ ਭਰਮਾਰ ਹੈ ਇੱਥੇ। ਇੱਥੇ ਲੋਕ ਭਾਜੀ ਰੋਜ਼ ਤੇ ਮਰਦੇ ਪਏ ਆ। ਮੇਰੇ ਮੇਰੇ ਇੱਕ ਗੱਲ, ਰੋਜ਼ ਹੀ ਮਰਦੇ ਪਏ ਆ। ਜਿਹੜਾ ਬੰਦਾ ਨਸ਼ੇ ਦੇ ਨਾਲ ਮਰੇਗਾ, ਉਹਦੇ ਮਾਂ ਪਿਓ ਕਿ ਇਕੱਲਾ ਇਕੱਲੇ ਪੁੱਤਰ, ਅੱਜ ਕੱਲ੍ਹ ਇੱਕ ਇੱਕ ਬੱਚਾ ਇੱਕ ਲੜਕੀ। ਇਹ ਦੱਸੋ ਤੁਸੀਂ ਕਿ ਦੂਜਾ ਬੱਚਾ ਹੁੰਦਾ ਨਹੀਂ ਵਿਚਾਰੇ ਇੰਨੇ ਕੁ। ਆਪਾਂ ਦੇ ਲੋਕ ਆਬਾਦੀ ਨੂੰ ਕੰਟਰੋਲ 'ਚ ਕਰਨ ਦੇ ਆ।
ਜੇ ਗੱਲ ਕਰੀਏ ਅਨਿਲ ਜੋਸ਼ੀ ਜੀ ਦੀ, ਉਹਨਾਂ ਦਾ ਤਾਂ ਇਹ ਵੀ ਕਹਿਣਾ ਕਿ ਹੈਰੀਟੇਜ ਸਟਰੀਟ ਦੀ ਗੱਲ ਕਰ ਲਈਏ, ਚਾਹੇ ਕੰਪਨੀ ਬਾਗ ਦੀ ਗੱਲ ਕਰ ਲਈਏ, ਇੱਥੇ ਜਿਹੜੀਆਂ ਐਕਸਰਸਾਈਜ਼ ਦੀਆਂ ਮਸ਼ੀਨਾਂ ਤੱਕ ਵੀ ਨੇ, ਆ ਪਾਰਕਾਂ ਦਾ ਸੁਧਾਰ ਉਹਨਾਂ ਵੱਲੋਂ ਹੀ ਜਿਹੜਾ ਕੀਤਾ ਗਿਆ।
ਸਰ, ਹੈਰੀਟੇਜ ਸਟਰੀਟ ਜਿਹੜੀ ਆ ਉੱਥੇ ਆਪਣਾ ਮਹਾਰਾਜਾ ਰਣਜੀਤ ਸਿੰਘ ਲਾਗੇ ਚੱਲ ਜਾਓ, ਸਾਰੀ ਟੁੱਟੀ ਪਈ ਜੇ, ਸਾਰੀ ਬੈਠੀ ਪਈ ਜੇ। ਜੇ ਡਿਵੈਲਪਮੈਂਟ ਕੀਤੀ ਹੁੰਦੀ ਤੇ ਉਹ ਅੱਜ ਟੁੱਟੇ ਪਏ ਹੁੰਦਾ। ਦੇਖੋ ਜਾ ਕੇ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਜੇ ਨਾ ਹੋਏਗੀ ਮੈਂ ਆਪਣੇ ਆਪ ਨੂੰ ਜੋ ਇਹਨਾਂ ਨੇ ਉਹ ਵੇਖੋ ਜਾ ਕੇ ਤੁਸੀਂ ਟੁੱਟ ਆਹ ਤੇ ਕੀ ਹੈਗਾ ਇਹਨਾਂ ਦੀ ਰਿਪੇਅਰਮੈਂਟ। ਹੁਣ ਇਹਨਾਂ ਨੇ ਪਰਸੋਂ ਚੌਥ ਆ ਇੱਥੇ ਆ ਜਿਹੜੇ ਰੰਗ ਰੋਗਨ ਕੀਤਾ ਜੇ, ਪਹਿਲਾਂ ਤੇ ਚੂੰ ਚੂੰ ਕਰਦੇ ਸੀ ਸਾਰੇ ਝੂਟੇ।
ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ? ਤੁਸੀਂ ਕਿਹੜਾ ਚਿਹਰਾ ਹੁਣ ਦੇਖਣਾ ਚਾਹੁੰਦੇ ਜੇ ਸਰਕਾਰ ਦੇ ਵਿੱਚ?
ਸਰ, ਮੈਂ ਤੇ ਵੇਖੋ ਗੁਰਜੀਤ ਸਿੰਘ ਔਜਲਾ ਨੂੰ ਦੇਖਣਾ ਚਾਹੁੰਦਾ, ਕਿਉਂਕਿ ਉਹਨਾਂ ਦਾ ਜਿਹੜੇ ਕੰਮਕਾਰ ਆ ਨਾ, ਜਿਹੜਾ ਆਦਮੀ ਸੰਸਦ ਦੇ ਵਿੱਚ ਬੋਲਦਾ, ਜਿਹੜੀ ਡਿਵੈਲਪਮੈਂਟ ਵਾਸਤੇ ਬੋਲਦਾ ਵਾ, ਅਸੀਂ ਤਾਂ ਉਹਨੂੰ ਹੀ ਚਾਹਾਂਗੇ ਨਾ। ਅੱਜ ਐਮਐਲਏ ਐਮਐਲਏ ਤੇ ਆਪਣੇ ਉਹਦੇ 'ਚ ਵਿਧਾਨ ਸਭਾ 'ਚ ਨਹੀਂ ਬੋਲਦੇ ਵੀ ਸਾਨੂੰ ਆਹ ਚਾਹੀਦਾ, ਸਾਡੇ ਇਲਾਕੇ 'ਚ ਆਹ ਚਾਹੀਦਾ ਹੈ, ਇਹ ਚਾਹੀਦਾ, ਦੱਸੋ ਮੈਨੂੰ।
ਤਾਂ ਬਹੁਤ ਬਹੁਤ ਸ਼ੁਕਰੀਆ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਕੀ, ਕਿਉਂਕਿ ਜਨਤਾ ਦੀ ਵੋਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਨਤਾ ਨੇ ਹੀ ਵੋਟਾਂ ਪਾਉਣੀਆਂ ਨੇ ਤੇ ਜਨਤਾ ਨਾਲ ਗੱਲ ਕਰਨੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਨਤਾ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ। ਸਭ ਤੋਂ ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਚ।
ਮੇਰੇ ਕੋ ਗਏ ਉਹ ਇਹਨਾਂ ਨਾਲ ਗੱਲ
ਤੇ ਫਿਰ ਦੱਸ
ਫਿਰ ਦੁਬਾਰਾ ਫਿਰ ਉਹਦਾ ਕੀ ਪੁੱਛੋਗੇ?
ਦੱਸੋ, ਕਿਸ ਤਰੀਕੇ ਦਾ ਤੁਸੀਂ ਐਮਪੀ ਚਾਹੁੰਦੇ ਜੇ? ਇਹ ਹੁਣ ਜਿਹੜੀ ਇਲੈਕਸ਼ਨ ਚੱਲੇਗੀ, ਕਿਸ ਤਰੀਕੇ ਦਾ ਐਮਪੀ ਚਾਹੀਦਾ?
ਜਿਹੜਾ ਸਟੇਟ ਦੇ ਸੈਂਟਰ ਗਵਰਨਮੈਂਟ ਦੀਆਂ ਸਹੀ ਗੱਲਾਂ ਨੂੰ ਜਿਹੜੀਆਂ ਤਜਵੀਜ਼ ਦੇਵੇ ਤਾਂ ਹੀ ਆ ਉਹ ਜਿਹੜੀ ਗੱਲਾਂ। ਸਟੇਟ ਗਵਰਨਮੈਂਟ ਨਾਲ ਕੋਈ ਸਰਕਲ ਨਹੀਂ ਹੈਗਾ ਇਹਨਾਂ ਦਾ, ਜਿੱਦਾਂ ਦਾ ਮਰਜ਼ੀ ਐਮਪੀ ਹੋਵੇ, ਕੋਈ ਗੱਲਬਾਤ ਨਹੀਂ।
ਗੱਲ ਕਰੀਏ ਸਿਆਸੀ ਅਖਾੜੇ 'ਚ ਚਾਰ ਚਿਹਰੇ ਨਜ਼ਰ ਆ ਰਹੇ ਨੇ, ਅਨਿਲ ਜੋਸ਼ੀ ਜੀ, ਗੁਰਜੀਤ ਸਿੰਘ ਔਜਲਾ, ਕੁਲਦੀਪ ਸਿੰਘ ਧਾਲੀਵਾਲ ਤੇ ਤਰਨਜੀਤ ਸਿੰਘ ਸੰਧੂ। ਚਾਰਾਂ ਦੇ ਵਿੱਚੋਂ ਕਿਹੜਾ ਚਿਹਰਾ ਦੇਖਣਾ ਜ਼ਿਆਦਾ ਪਸੰਦ ਕਰਦੇ ਜੀ?
ਤਰਨਜੀਤ ਸਿੰਘ ਸੰਧੂ। ਤਰਨਜੀਤ ਸਿੰਘ ਸੰਧੂ ਪੜ੍ਹਿਆ ਲਿਖਿਆ, ਸਾਰਿਆਂ ਨਾਲੋਂ ਸਿਆਣਾ ਬੰਦਾ, ਸਭ ਨਾਲੋਂ ਸਿਆਣਾ ਬੰਦਾ, ਸਭ ਦੀ ਸਮਝ ਰੱਖਦਾ ਕਿ ਬਾਹਰ ਐਮਬੈਸਡਰ ਐਮਬੈਸਡਰ ਆ ਬਾਹਰਲੇ ਨੇ ਮੁਲਕਾਂ ਦਾ, ਇਸ ਵਾਸਤੇ ਉਹਦਾ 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 ਉਹੀ ਹੱਕਦਾਰ ਹੈ ਵੋਟ ਪਾਉਣ ਦਾ।
ਤਾਂ ਮੌਜੂਦਾ ਸਰਕਾਰ ਜਿਹੜੀ ਹਲੇ ਬਣੀ ਹੈ ਤਾਜੀ ਤਾਜੀ, ਆਮ ਪਾਰਟੀ ਦੀ ਗੱਲ ਕਰੀਏ, ਉਹਨਾਂ ਦਾ ਵੀ ਜਿਹੜਾ ਕੈਂਡੀਡੇਟ ਹੈ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਨਹੀਂ ਚਾਹੀਦੇ?
ਨਹੀਂ ਜੀ ਨਹੀਂ, ਉਹਨਾਂ ਨੇ ਜੇ ਉਹਨਾਂ ਨੇ ਤਾਂ ਕਦੀ ਵੇਖਿਆ ਹੀ ਨਹੀਂ। ਉਹ ਸਟੇਟ ਦੇ ਬੰਦੇ ਨੇ ਤਾਂ ਨਹੀਂ ਵੀ ਕਦੀ ਵੇਖਿਆ। ਇੱਥੇ ਉਹਨਾਂ ਦੀ ਗੌਰਮੈਂਟ ਆ, ਉਹ ਕੁਝ ਵੀ ਨਹੀਂ ਕਰਦੇ। ਸਵੇਰ ਦੀ ਬੱਤੀ ਗਈ ਹੈ ਲੋਕਾਂ ਦੀ, ਕੋਈ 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 ਨਹੀਂ ਚੱਲਦੀ, ਰੋਜ਼ ਬੱਤੀ ਜਾਂਦੀ ਹੈ, ਕੋਈ ਹਿਸਾਬ ਕਿਤਾਬ ਨਹੀਂ ਹੈ, ਕੋਈ ਪੁੱਛਦਾ ਕਿਛਦਾ ਨਹੀਂ ਕੀ ਹੈ ਤੇ ਕੀ ਨਹੀਂ, ਕੋਈ ਸੁਣਵਾਈ ਨਹੀਂ ਹੈ।
ਰੋਜ਼ ਜਾਂਦੀ ਹੈ, ਰੋਜ਼ ਲਾਈਟ।
ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ ਕਿ ਆਮ ਪਾਰਟੀ ਨੇ ਕਿਹਾ ਕਿ ਆਪਾਂ ਸਾਰੇ ਪਾਸੇ ਜਿਹੜੀ ਬਿਜਲੀ ਮੁਫਤ ਕਰ ਦਿੱਤੀ ਹੋਈ ਹੈ, ਤਾਂ ਬਿਜਲੀ ਦੇ ਸਿਰ ਤੇ ਹੀ ਜਿਹੜੀਆਂ ਵੋਟਾਂ ਇਕੱਠੀਆਂ ਕੀਤੀਆਂ ਜਾਣਗੀਆਂ ਜਾਂ ਫਿਰ ਹੋਰ ਵੀ ਕੋਈ ਇਹਨਾਂ ਨੇ ਸੋਚਿਆ ਅੰਮ੍ਰਿਤਸਰ ਸ਼ਹਿਰ ਲਈ ਜਾਂ ਪੰਜਾਬ ਲਈ?
ਬਿਜਲੀ ਦੇ ਬਿੱਲ ਨਾ ਆਉਣ ਨਾਲ ਵੋਟਾਂ ਨਹੀਂ ਹੋਣਗੀਆਂ। ਪਹਿਲੋਂ ਅਸਰ ਹੈਗਾ ਸੀ, ਹੁਣ ਅਸਰ ਉਹਦਾ ਖਤਮ ਹੋ ਗਿਆ, ਕਿਉਂਕਿ ਬਾਕੀ ਚੀਜ਼ਾਂ ਜਿਹੜੀਆਂ ਨਾ ਫੇਲ ਹੋ ਗਈਆਂ, ਕਿਉਂਕਿ ਖੋਹਾਂ ਹੁੰਦੀਆਂ ਪਈਆਂ, ਲਾਈਟਾਂ ਆਮ ਪਬਲਿਕ ਜਾਂਦੀਆਂ ਪਈਆਂ, ਕੋਈ ਸੁਣਾਈ ਨਹੀਂ ਹੁੰਦੀ ਕਿਸੇ ਅਫਸਰ ਕੋਲ। ਮੈਂ ਫੋਨ ਕੀਤਾ, ਕੋਈ ਫੋਨ ਹੀ ਨਹੀਂ ਚੁੱਕਦਾ, ਸਮਝੇ ਨਹੀਂ? ਤੇ ਜਿਹੜੀ ਬਿਜਲੀ ਥੋੜ੍ਹਾ ਦੇਖਣੀ ਫਰੀ, ਅਸੀਂ ਕਹਿੰਦੇ ਬਿਜਲੀ ਦਾ ਰੇਟ ਘਟਾ ਦਿਓ, ਸਭ ਨੂੰ ਬਿੱਲ ਲਾ ਦਿਓ, ਸਮਝੇ ਨਹੀਂ? ਤੇ ਪਬਲਿਕ ਦੀ ਸੇਵਾ ਕਰੋ। ਜਦ ਤੁਸੀਂ ਪਬਲਿਕ ਨੂੰ ਮਿਲੋਗੇ ਨਹੀਂ, ਕੋਈ ਕਰੋਗੇ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤਾਂ ਉਹਦਾ ਕੀ ਫਾਇਦਾ ਹੋਏਗਾ? ਹਾਂ, ਦੋ ਨੰਬਰੀ ਬਿਜਲੀ ਬੰਦ ਕਰ ਦਿਓ, ਖਾਲੀ ਖਾਲੀ ਜਿਹੜੀ ਫਰੀ ਦੇਣ ਵਾਲੀ।
ਚਿਹਰਾ ਕਿਹੜਾ ਵੇਖਣਾ ਪਸੰਦ ਕਰਦੇ ਜੀ ਐਮਪੀ ਤੇ?
ਚਿਹਰਾ ਅਸੀਂ ਜਾਂ ਆਪਣਾ
ਇਹ ਮੇਕਅਪ ਕਰਾ ਕੇ ਆਉਣਾ।
ਚਿਹਰਾ ਅਸੀਂ ਜਾਂ ਅਨਿਲ ਜੋਸ਼ੀ ਦਾ ਲਿਖਣਾ ਚਾਹੁੰਦੇ ਜੇ ਜਾਂ ਜਿਹੜਾ ਸਰਦਾਰ ਬੀਜੇਪੀ ਦਾ ਖੜਾ ਹੈ ਉਹਨੂੰ ਲਿਖਣਾ ਚਾਹੁੰਦਾ ਆ, ਤਰਨਜੀਤ ਸਿੰਘ ਸੰਧੂ ਨੂੰ।
ਤਰਨਜੀਤ ਸਿੰਘ। ਤਾਂ ਬਿਲਕੁਲ ਲੋਕ ਜਿਹੜੇ ਨੇ ਆਪਣੀ ਆਪਣੀ ਰਾਏ ਦੇ ਰਹੇ ਨੇ ਕਿ ਆਖਿਰ ਕਿਸ ਚਿਹਰੇ ਨੂੰ ਜਿਹੜੀ ਉਹ ਵੋਟ ਪਾਉਣਾ ਚਾਹੁੰਦੇ ਨੇ, ਕਿਹੜੀ ਸਰਕਾਰ ਉਹਨਾਂ ਲਈ ਜਿਹੜਾ ਕੰਮ ਕਰਨਾ ਚਾਹੁੰਦੀ ਹੈ, ਉਹ ਸਾਰੇ ਹੀ ਜਨਤਾ ਹੀ ਡਿਸਾਈਡ ਕਰੇਗੀ, ਕਿਉਂਕਿ ਜਨਤਾ ਤੋਂ ਬਿਨਾਂ ਨਾ ਤਾਂ ਸਰਕਾਰ ਬਣ ਸਕਦੀ ਹੈ ਨਾ ਚੱਲ ਸਕਦੀ ਹੈ। ਤਾਂ ਜਨਤਾ ਦੀ ਰਾਏ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਹਾਂਜੀ ਸਰ, ਬਹੁਤ ਬਹੁਤ ਸਵਾਗਤ ਸਾਡੇ ਚੈਨਲ।
ਆਓ ਮਹਾਰਾਜ ਜੀ, ਮਹਾਰਾਜ ਜੀ, ਰਾਮ ਰਾਮ ਜੀ।
ਕਿਵੇਂ ਦੇਖਦੇ ਜੇ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ, ਕਿਹੜੇ ਚਿਹਰੇ ਨੂੰ ਜਿਹੜਾ ਪਸੰਦ ਕਰਦੇ ਜੇ? ਚਾਰ ਲੋਕ ਜਿਹੜੇ ਖੜੇ ਹੋਏ ਨੇ, ਅਲੱਗ-ਅਲੱਗ ਪਾਰਟੀਆਂ ਤੋਂ ਗੱਲ ਕਰ ਲਈਏ, ਅਨਿਲ ਜੋਸ਼ੀ, ਗੁਰਜੀਤ ਸਿੰਘ ਔਜਲਾ, ਕੁਲਦੀਪ ਸਿੰਘ ਧਾਲੀਵਾਲ ਤੇ ਤਰਨਜੀਤ ਸਿੰਘ ਸੰਧੂ, ਕਿਸ ਚਿਹਰੇ ਨੂੰ ਚਾਹੁੰਦੇ ਜੇ ਜਿਹੜਾ ਐਮਪੀ ਬਣੇ?
ਬੀਜੇਪੀ ਨੂੰ ਛੱਡ ਕੇ, ਅਕਾਲੀਆਂ ਨੂੰ ਛੱਡ ਕੇ ਜਿੱਧਰ ਕਿਸੇ ਦਾ ਮਨ ਵੱਸਦਾ ਬਣ, ਇਹਨਾਂ ਤੇ ਵੋਟ ਨਹੀਂ ਪਾਉਣੀ ਚਾਹੀਦੀ।
ਅੱਛਾ, ਆਮ ਪਾਰਟੀ ਦੇ ਆਮ ਪਾਰਟੀ ਬਚਦੀ ਹੈ ਜਾਂ ਕਾਂਗਰਸ, ਇਹਨਾਂ ਦੇ ਕਿਹੜੇ ਕੰਮ ਦੇਖ ਮਤਲਬ ਕੰਮ ਦੇਖ ਕੇ ਜਿਹੜੇ ਇਹਨਾਂ ਨੂੰ ਦੁਬਾਰਾ ਲਿਆਉਣਾ ਚਾਹੁੰਦੇ?
ਆਮ ਪਾਰਟੀ ਨੇ ਲੋਕਾਂ ਦੇ ਬੱਤੀ ਦੇ ਬਿੱਲ ਮਾਫ ਕੀਤੇ ਨੇ, ਗਰੀਬਾਂ ਦਾ ਦਵਾਈਆਂ ਫ੍ਰੀ ਕੀਤੀਆਂ ਨੇ, ਹੋਰ ਉਹਨਾਂ ਪੜ੍ਹਾਈਆਂ ਫ੍ਰੀ ਕੀਤੀਆਂ ਨੇ, ਹੋਰ ਉਹਨਾਂ ਕਈ ਸਹੂਲਤਾਂ ਦਿੱਤੀਆਂ ਨੇ, ਕਈ ਅਜੇ ਤਿੰਨ ਦੋ ਤਿੰਨਾਂ ਸਾਲਾਂ 'ਚ ਉਹਨਾਂ ਦੇਣੀਆਂ ਵੀ ਆ। ਹੱਕਦਾਰ ਤੇ ਆਮ ਪਾਰਟੀ ਆ ਵੋਟਾਂ ਦੀ।
ਪਰ ਮੌਜੂਦਾ ਐਮਪੀ ਗੁਰਜੀਤ ਸਿੰਘ ਔਜਲਾ ਦਾ ਵੀ ਕਹਿਣਾ ਉਹਨਾਂ ਨੇ ਵੀ ਬਹੁਤ ਜ਼ਿਆਦਾ ਜਿਹੜਾ ਅੰਮ੍ਰਿਤਸਰ ਸ਼ਹਿਰ ਲਈ ਕੰਮ ਕੀਤਾ ਹੋਇਆ ਹੈ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਹਾਂਜੀ ਹਾਂਜੀ। ਉਹ ਉਹਦਾ ਬਹੁਤ ਅੱਛੇ ਬੰਦੇ ਆ, ਜੋ ਉਹਨਾਂ ਕੰਮ ਕੀਤਾ ਕੋਈ ਐਮਪੀ ਨਹੀਂ ਇੱਥੇ ਕਰ ਸਕਦਾ। ਜਿਹੜੇ ਉਹਨਾਂ ਨੇ ਆਪਣੇ ਦਸ ਸਾਲ ਦੇ ਕਾਲ ਦੇ ਵਿੱਚ ਕੰਮ ਕੀਤੇ, ਰਿਕਾਰਡ ਬੀਟ ਕੀਤੇ ਆ, ਵੋਟਾਂ ਦੇ ਹੱਕਦਾਰ ਤੇ ਔਜਲਾ ਸਾਹਿਬ ਵੀ ਪੂਰੇ ਨੇ। ਅੱਗੋਂ ਵੋਟਰ ਦੀ ਮਰਜ਼ੀ ਆ, ਭਾਵੇਂ ਆਮ ਨੂੰ ਪਾ ਦੇ ਤੇ ਭਾਵੇਂ ਔਜਲੇ ਨੂੰ ਪਾ ਦੇ, ਬਾਕੀਆਂ ਨੂੰ ਪਾਰਟੀ ਨੂੰ ਕਿਸੇ ਨੂੰ ਵੋਟ ਨਹੀਂ ਦੇਣੀ ਚਾਹੀਦੀ।
ਅਸੀਂ ਗੱਲ ਕਰੀਏ ਲੋਕਾਂ, ਆਮ ਲੋਕ ਦੀ ਗੱਲ ਕਰੀਏ, ਆਮ ਲੋਕਾਂ ਦੀ ਕਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਜਿਹੜੇ ਧਿਆਨ ਦੇ ਵਿੱਚ ਸਰਕਾਰ ਨੂੰ ਰੱਖਣੀ ਚਾਹੀਦੀ ਹੈ? ਜਿਹੜਾ ਵੀ ਕੋਈ ਐਮਪੀ ਬਣਦਾ ਹੈ ਤਾਂ ਕਿਹੜੀ ਗੱਲਾਂ ਦਾ ਧਿਆਨ ਰੱਖੇ?
ਧਿਆਨ ਇਹੋ ਵੀ ਐਜੂਕੇਸ਼ਨ ਚਾਹੀਦੀ ਆ, ਉਹ ਹਸਪਤਾਲ ਫਰੀ ਚਾਹੀਦੇ ਆ, ਹੋਰ ਲੋਕਾਂ ਨੂੰ ਸਹੂਲਤਾਂ ਇਹ ਚਾਹੀਦੀਆਂ ਵੀ ਆਪਣੇ ਰਾਸ਼ਨ ਰੂਸ਼ਨ ਸਸਤੇ ਮਿਲਣੇ ਚਾਹੀਦੇ ਆ, ਮਹਿੰਗਾਈ ਟੁੱਟਣੀ ਚਾਹੀਦੀ ਆ, ਹੋਰ ਤਾਂ ਆਪਣੇ ਗਰੀਬਾਂ ਵੱਲੇ ਧਿਆਨ ਰੱਖਣਾ ਚਾਹੀਦਾ। ਇਹੋ ਸਰਕਾਰਾਂ ਦਾ, ਐਮਪੀਆਂ ਦਾ ਕੰਮ ਆ। ਜਿਹੜੇ ਕੋਈ ਚੰਗੇ ਕੰਮ ਕਰੂਗਾ, ਉਹ ਅਗਾਂਹ ਵੋਟਾਂ ਲੈ ਲੈਂਦਾ। ਔਜਲਾ ਸਾਹਿਬ ਦਾ ਜਿੱਤਣ ਦਾ ਕਾਰਨ ਇਹੋ ਹੀ ਆ ਵੀ ਅੱਗੇ ਉਹਨੇ ਕੰਮ ਚੰਗੇ ਕੀਤੇ ਨੇ ਤੇ ਜਿੱਤਦਾ ਰਿਹਾ। ਐਤਕੀਂ ਵੀ ਹੋ ਸਕਦਾ ਮਾਰ ਜਿੱਤ ਦਾ, ਉਹ ਜਨਤਾ ਉਹਦੇ ਮਗਰ ਵੀ ਬਥੇਰੀ ਆ।
ਤਾਂ ਦੇਖ ਸਕਦੇ ਜੇ ਜਨਤਾ ਦੀ ਰਾਏ ਜਿਹੜੀ ਹੈ, ਕਿਉਂਕਿ ਜਨਤਾ ਕਹਿ ਰਹੀ ਹੈ ਜੋ ਕੰਮ ਕਰੇਗਾ ਉਸੇ ਨੂੰ ਵੋਟ ਮਿਲੇਗੀ, ਕਿਉਂਕਿ ਜਨਤਾ ਨੇ ਹੀ ਵੋਟ ਪਾਣੀ ਹੈ ਤੇ ਜਨਤਾ ਹੀ ਸਰਕਾਰ ਬਣਾਏਗੀ।
ਵੋਟ ਪਾਉਣੇ ਆ।
ਤਾਂ ਪਿਛਲੇ ਕੰਮਾਂ ਨੂੰ ਨਹੀਂ ਦੇਖਿਆ ਜਾ ਰਿਹਾ, ਜਿਹੜਾ ਹੁਣ ਕੰਮ ਕਰ ਰਹੇ ਨੇ ਉਹ ਆਪਣੇ ਕੰਮ ਦੇਖ ਕੇ ਹੀ ਵੋਟ ਪਾਣਗੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।